ਤੇਜ਼ ਹਵਾ ਕਿਤੇ ਕਿਤੇ ਚੱਲ ਸਕਦੀ ਹੈ, ਗਰਜ ਚਮਕ ਹੋ ਸਕਦੀ ਹੈ ਜਾਂ ਹਲਕੀ ਬਾਰਿਸ਼ ਜਾਂ ਹਲਕੇ ਛਿੱਟੇ ਕਿਤੇ ਕਿਤੇ ਹੋ ਸਕਦੇ ਨੇ। ਪੰਜਾਬ ਦੇ ਕੁਝ ਡਿਸਟ੍ਰਿਕਟਸ ਵਾਸਤੇ ਯੈਲੋ ਔਰ ਕੁਝ ਵਾਸਤੇ ਔਰੇਂਜ ਅਲਰਟ ਦੋ ਔਰ ਤਿੰਨ ਤਰੀਕ ਵਾਸਤੇ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ, ਕਿਉਂਕਿ ਇਹਨਾਂ ਥਾਵਾਂ ਤੇ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਗਰਜ ਚਮਕ ਹੋ ਸਕਦੀ ਹੈ ਜਾਂ ਹਲਕੀ ਬਾਰਿਸ਼ ਕਿਤੇ ਕਿਤੇ ਜਿਹੜੀ ਦੋ ਔਰ ਤਿੰਨ ਤਰੀਕ ਨੂੰ ਹੋ ਸਕਦੀ ਹੈ। ਇਸ ਵਾਰੀ ਜਿਹੜਾ ਇੱਕ ਹਫ਼ਤਾ ਪਹਿਲਾਂ ਚੌਵੀ ਮਈ ਨੂੰ ਔਨਸੈਟ ਮੌਨਸੂਨ ਦਾ ਕੇਰਲਾ ਹੋ ਗਿਆ ਸੀ।
ਪੰਜਾਬ ਦੇ ਮੌਸਮ ਵਿੱਚ ਭਾਰੀ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ। ਜਿੱਥੇ ਇੱਕ ਪਾਸੇ ਤਾਪਮਾਨ ਲਗਾਤਾਰ ਵੱਧ ਰਿਹਾ ਹੈ, ਉੱਥੇ ਹੀ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਭਾਰੀ ਮੀਂਹ ਜਿਹੜਾ ਹੈ ਉਹ ਵੀ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। City Home News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਪਵਨੀਤ ਕੌਰ ਕਿੰਗਰਾ ਜੀ, ਜੋ ਕਿ ਸਾਨੂੰ ਪੰਜਾਬ ਦੇ ਮੌਸਮ ਦਾ ਹਾਲ ਦੱਸਣਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਮ, ਹੁਣ ਜੂਨ ਦੀ ਸ਼ੁਰੂਆਤ ਮੀਂਹ ਨਾਲ ਹੋਈ ਹੈ ਤੇ ਮੌਨਸੂਨ ਅਕਸਰ ਜੁਲਾਈ ਵਿੱਚ ਸ਼ੁਰੂ ਹੁੰਦਾ ਹੈ, ਤੇ ਇਹ ਜਿਹੜਾ ਮ- ਹੁਣ ਜਿਹੜਾ ਮੀਂਹ ਪੈ ਰਿਹਾ, ਇਹ ਸਾਡੇ ਲਈ ਮਤਲਬ ਖਰਾਬ ਤਾਂ ਨਹੀਂ ਹੈ?
ਅ, ਨਹੀਂ ਜੀ, ਹੁਣ ਕੋਈ ਹੈਵੀ ਰੇਨ ਤਾਂ ਨਹੀਂ ਹੋ ਰਹੀ, ਪਰ ਜਿਵੇਂ ਦੀਆਂ ਵੈਦਰ ਕੰਡੀਸ਼ਨ ਕੰਡੀਸ਼ਨ ਜਿਹੜੀਆਂ ਪਿਛਲੇ ਕੁਝ ਦਿਨਾਂ ਤੋਂ ਬਣੀਆਂ ਹੋਈਆਂ ਨੇ ਔਰ ਆਉਣ ਵਾਲੇ ਇੱਕ ਦੋ ਦਿਨ ਵੀ ਹੈਗੀਆਂ, ਸੋ ਇਹਦੇ 'ਚ ਹੈ ਕਿ ਤੇਜ਼ ਹਵਾ ਕਿਤੇ ਕਿਤੇ ਚੱਲ ਸਕਦੀ ਹੈ, ਗਰਜ ਚਮਕ ਹੋ ਸਕਦੀ ਹੈ ਜਾਂ ਹਲਕੀ ਬਾਰਿਸ਼ ਜਾਂ ਹਲਕੇ ਛਿੱਟੇ ਕਿਤੇ ਕਿਤੇ ਹੋ ਸਕਦੇ ਨੇ, ਪਰ ਹੈਵੀ ਰੇਨ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ।
ਤੇ ਮੈਮ, ਪੰਜਾਬ ਦੇ ਕੁਝ ਹਿੱਸਿਆਂ ਵਿੱਚ ਅਲਰਟ ਵੀ ਜਾਰੀ ਕੀਤਾ ਗਿਆ ਹੈ, ਤੇ ਮਤਲਬ ਉਹ ਮੌ- ਮਤਲਬ ਕਿਹੜੇ ਕਿਹੜੇ ਹਿੱਸਿਆਂ ਵਿੱਚ ਅਲਰਟ ਜਾਰੀ ਕੀਤਾ ਗਿਆ ਤੇ ਅਲਰਟ ਜਾਰੀ ਕੀਤਾ ਗਿਆ ਜਾਂ ਫਿਰ ਨਹੀਂ?
ਅ, ਜੀ, ਅ, ਪੰਜਾਬ ਦੇ ਕੁਝ ਡਿਸਟ੍ਰਿਕਟਸ ਵਾਸਤੇ ਯੈਲੋ ਔਰ ਕੁਝ ਵਾਸਤੇ ਔਰੇਂਜ ਅਲਰਟ ਦੋ ਔਰ ਤਿੰਨ ਤਰੀਕ ਵਾਸਤੇ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ, ਕਿਉਂਕਿ ਇਹਨਾਂ ਥਾਵਾਂ ਤੇ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਗਰਜ ਚਮਕ ਹੋ ਸਕਦੀ ਹੈ ਜਾਂ ਹਲਕੀ ਬਾਰਿਸ਼ ਕਿਤੇ ਕਿਤੇ ਜਿਹੜੀ ਦੋ ਔਰ ਤਿੰਨ ਤਰੀਕ ਨੂੰ ਹੋ ਸਕਦੀ ਹੈ, ਔਰ ਚਾਰ ਤਰੀਕ ਤੋਂ ਬਾਅਦ ਫਿਰ ਕੰਡੀਸ਼ਨਸ ਜਿਹੜੀਆਂ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ।
ਤੇ ਮੈਮ, ਅਸੀਂ ਅਕਸਰ ਵੇਖਦੇ ਕਿ ਇਸ ਟਾਈਮ ਮੀਂਹ ਨਹੀਂ ਪੈਂਦਾ, ਤੇ ਇਹ ਜਿਹੜੀ ਬਾਰਿਸ਼ ਹੋਈ ਹੈ, ਇਹ ਫਸਲਾਂ ਲਈ ਖਰਾਬ ਤਾਂ ਨਹੀਂ ਹੋ ਸਕਦੀ?
ਅ, ਜੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇੱਕ ਤਾਂ ਹੈਵੀ ਬਾਰਿਸ਼ ਕੋਈ ਨਹੀਂ ਹੋਈ ਹੈਗੀ, ਬੜੀ ਲਾਈਟ ਜਿਹੜੀ ਰੇਨ ਹੋਈ ਹੈ, ਔਰ ਸੈਕੰਡਲੀ ਇਹ ਹੈ ਕਿ ਖਰੀਫ ਦੀਆਂ ਜਿਹੜੀਆਂ ਕ੍ਰੌਪਸ ਨੇ ਉਹਨਾਂ ਦੀ ਸੋਇੰਗ ਹੋਈ ਹੈ, ਬੜੀ ਇਨੀਸ਼ੀਅਲ ਸਟੇਜ ਤੇ ਨੇ ਉਹ, ਕੋਈ ਕ੍ਰੌਪਸ ਦੀ ਐਡਵਾਂਸਡ ਸਟੇਜ ਜਾਂ ਕੋਈ ਮੈਚੁਰਿਟੀ ਵਾਲੀ ਸਟੇਜ ਨਹੀਂ ਹੈਗੀ, ਸੋ ਇਹਦਾ ਅਸੀਂ ਕੋਈ ਨੁਕਸਾਨ ਫਸਲਾਂ ਨੂੰ ਨਹੀਂ ਕਹਿ ਸਕਦੇ।
ਤੇ ਮੈਮ, ਮੌਨਸੂਨ ਕਿਤੇ ਇਹਦੇ ਕਰਕੇ ਜਲਦੀ ਤਾਂ ਨਹੀਂ ਸ਼ੁਰੂ ਹੋ ਸਕਦਾ?
ਅ, ਜੀ, ਜੇ ਅਸੀਂ ਕੇਰਲਾ ਦੇਖੀਏ ਤਾਂ ਇੱਕ ਜੂਨ ਉੱਥੇ ਜਿਹੜੀ ਨਾਰਮਲ ਡੇਟ ਹੈਗੀ ਆ ਮੌਨਸੂਨ ਦੇ ਔਨਸੈਟ ਦੀ, ਔਰ ਇਸ ਵਾਰੀ ਜਿਹੜਾ ਇੱਕ ਹਫ਼ਤਾ ਪਹਿਲਾਂ ਚੌਵੀ ਮਈ ਨੂੰ ਔਨਸੈਟ ਮੌਨਸੂਨ ਦਾ ਕੇਰਲਾ ਹੋ ਗਿਆ ਸੀ, ਔਰ ਜੇ ਇਸੀ ਕੰਡੀਸ਼ਨ, ਅਸੀਂ ਕਹਿ ਸਕਦੇ ਹਾਂ ਕਿ ਇਸੀ ਸਪੀਡ ਦੇ ਨਾਲ ਜੇ ਮੌਨਸੂਨ ਅੱਗੇ ਵੱਧਦਾ ਹੈ ਤਾਂ ਥੋੜ੍ਹਾ ਐਡਵਾਂਸ ਹੋ ਸਕਦਾ, ਅਦਰਵਾਈਜ਼ ਕਈ ਵਾਰ ਬ੍ਰੇਕ ਕੰਡੀਸ਼ਨਸ ਵੀ ਬਣ ਜਾਂਦੀਆਂ ਨੇ। ਸੋ ਨੀਅਰ ਨਾਰਮਲ ਹੀ ਜਿਹੜਾ ਐਕਸਪੈਕਟਡ ਹੈ ਇੱਥੇ ਮੌਨਸੂਨ।
ਤੇ ਮੈਮ, ਜੇਕਰ ਗਰਮੀ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਹੁਣ ਕਿੰਨਾ ਕੁ ਵੱਧ ਸਕਦਾ ਹੈ?
ਅ, ਜੀ, ਟੈਂਪਰੇਚਰ ਫਿਲਹਾਲ ਨੀਅਰ ਨਾਰਮਲ ਹੀ ਚੱਲ ਰਿਹਾ। ਜਿਵੇਂ ਅੱਜ ਦਾ ਡੇ ਟਾਈਮ ਟੈਂਪਰੇਚਰ ਅਠੱਤੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਨੀਚੇ ਹੈ, ਔਰ ਅੱਜ ਦਾ ਮਿਨੀਮਮ ਟੈਂਪਰੇਚਰ ਪੱਚੀ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਜਿਹੜਾ ਦਿਨ ਔਰ ਰਾਤ ਦਾ ਟੈਂਪਰੇਚਰ ਨੀਅਰ ਨਾਰਮਲ ਚੱਲ ਰਹੇ ਨੇ, ਰਾਦਰ ਡੇ ਟਾਈਮ ਟੈਂਪਰੇਚਰ ਥੋੜ੍ਹਾ ਨਾਰਮਲ ਤੋਂ ਨੀਚੇ ਹੀ ਚੱਲ ਰਿਹਾ। ਸੋ ਅ, ਆਉਣ ਵਾਲੇ ਦੋ ਦਿਨ ਕਿਉਂਕਿ ਤੇਜ਼ ਹਵਾ ਦੀ ਜਾਂ ਗਰਜ ਚਮਕ ਦੀ ਜਾਂ ਹਲਕੀ ਬਾਰਿਸ਼ ਦੀ ਪ੍ਰੈਡਿਕਸ਼ਨ ਵੀ ਹੈ, ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨ ਜਿਹੜੀਆਂ ਆਉਣ ਵਾਲੇ ਦੋ ਦਿਨ ਬਣੀਆਂ ਰਹਿ ਸਕਦੀਆਂ ਨੇ ਔਰ ਉਹਦੇ ਤੋਂ ਬਾਅਦ ਜਿਹੜਾ ਚਾਰ ਤਰੀਕ ਤੋਂ ਬਾਅਦ ਕੰਡੀਸ਼ਨਸ ਕਲੀਅਰ ਹੋ ਸਕਦੀਆਂ ਨੇ।
ਤੇ ਜਿਵੇਂ ਕਿ ਡਾਕਟਰ ਪਵਨੀਤ ਕੌਰ ਕਿੰਗਰਾ ਜੀ ਨੇ ਸਾਨੂੰ ਦੱਸਿਆ ਹੈ ਕਿ ਪੰਜਾਬ ਵਿੱਚ ਦੋ ਤੇ ਤਿੰਨ ਤਰੀਕ ਨੂੰ ਮੀਂਹ ਪੈ ਸਕਦਾ ਹੈ, ਪਰ ਹਲਕਾ ਮੀਂਹ ਪੈਣ ਦੀ ਸੰਭਾਵਨਾ ਹੈ, ਪਰ ਤੇਜ਼ ਹਵਾਵਾਂ ਚੱਲਣਗੀਆਂ। ਤੇ ਮੌਸਮ ਦੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਤੁਹਾਡੇ ਇਲਾਕੇ ਵਿੱਚ ਕਿੱਦਾਂ ਦਾ ਮੌਸਮ ਹੈ, ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਤੇ ਇੱਦਾਂ ਦੇ ਅਪਡੇਟਸ ਲਈ ਵੇਖਦੇ ਰਹੋ city home news. Cameraman Rakesh ਦੇ ਨਾਲ ਮੈਂ ਮਹਿਕ।